ਪੰਜਾਬ ਵਿੱਚ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੈ, ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੈ। ਨੰਬਰ ਦੂਜੇ ਨੰਬਰ ਦੇ ਉੱਤੇ ਮੁੱਦਾ, ਪੰਜਾਬ ਵਿੱਚ ਜਾਤੀ ਜਨਗਣਨਾ ਨੂੰ ਕੋਈ ਵੀ ਬੰਦਾ ਮੁੱਦਾ ਨਹੀਂ ਬਣਾਉਂਦਾ, ਕੋਈ ਵੀ ਪਾਰਟੀ ਮੁੱਦਾ ਨਹੀਂ ਬਣਾਉਂਦੀ, ਇਹ ਵੀ ਇੱਕ ਪ੍ਰਮੁੱਖ ਮੁੱਦਾ। ਓਬੀਸੀ ਭਾਈਚਾਰਿਆਂ ਨੂੰ ਰਿਜ਼ਰਵੇਸ਼ਨ ਵੀ ਮਿਲੇ, ਰਿਪਰੈਜ਼ੈਂਟੇਸ਼ਨ ਵੀ ਮਿਲੇ, ਐਮਐਲਏ ਐਮਪੀ ਦੀਆਂ ਸੀਟਾਂ ਦੇ ਵਿੱਚ ਵੀ ਇਹਨਾਂ ਦੇ ਰਾਖਵਾਂ ਕੋਟਾ ਹੋਵੇ, ਇਸ ਲਈ ਵੀ ਇਹ ਸੈਮੀਨਾਰ ਹੈ ਜਿਹੜਾ ਮੁੱਦੇ ਨੂੰ ਉਭਾਰੂਗਾ। ਦੇਖੋ, ਓਬੀਸੀ ਭਾਈਚਾਰਿਆਂ ਨੂੰ ਪੰਜਾਬ ਵਿੱਚ ਵਰਗਲਾਇਆ ਗਿਆ, ਕਾਂਗਰਸ ਪਾਰਟੀ ਦੁਆਰਾ ਵੀ ਵਰਗਲਾਇਆ ਗਿਆ, ਅਕਾਲੀ ਦਲ ਦੁਆਰਾ ਵੀ ਵਰਗਲਾਇਆ ਗਿਆ, ਕਾਮਰੇਡਾਂ ਦੁਆਰਾ ਵੀ ਵਰਗਲਾਇਆ ਗਿਆ, ਬਹੁਜਨ ਸਮਾਜ ਦੀਆਂ ਜਥੇਬੰਦੀਆਂ ਦੁਆਰਾ ਵੀ ਪਹਿਲਾਂ ਵਰਗਲਾਇਆ ਗਿਆ ਤੇ ਭਾਜਪਾ ਦੁਆਰਾ ਵੀ ਤੇ ਆਮ ਆਦਮੀ ਪਾਰਟੀ ਦੁਆਰਾ ਵੀ। ਲਾਲੂ ਪ੍ਰਸਾਦ ਯਾਦਵ ਜੀ ਕੌਣ ਨੇ? ਓਬੀਸੀ ਭਾਈਚਾਰੇ ਚੋਂ ਨੇ। ਜਿਹੜਾ ਸਟਾਲਿਨ ਜੀ ਨੇ ਤਾਮਿਲਨਾਡੂ ਦੇ, ਉਹ ਕੌਣ ਨੇ? ਓਬੀਸੀ ਭਾਈਚਾਰੇ ਚੋਂ ਨੇ। ਨਿਤਿਸ਼ ਕੁਮਾਰ ਜੀ ਕੌਣ ਹੈ? ਓਬੀਸੀ ਭਾਈਚਾਰੇ ਚੋਂ ਹੈ। ਬੀਜੇਪੀ ਦਾ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਕੌਣ ਹੈ? ਓਬੀਸੀ ਭਾਈਚਾਰੇ ਚੋਂ ਹੈ। ਬੀਜੇਪੀ ਦਾ ਯੂਪੀ ਦੇ ਵਿੱਚ ਉਪ ਮੁੱਖ ਮੰਤਰੀ ਕੌਣ ਹੈ? ਓਬੀਸੀ ਭਾਈਚਾਰੇ ਚੋਂ ਹੈ। ਬੀਜੇਪੀ ਦਾ ਹਰਿਆਣੇ ਦੇ ਵਿੱਚ ਮੁੱਖ ਮੰਤਰੀ ਕੌਣ ਹੈ? ਸੈਣੀ ਨਾਇਬ ਸਿੰਘ, ਉਹ ਵੀ ਓਬੀਸੀ ਭਾਈਚਾਰੇ ਚੋਂ ਹੈ। ਯਾਨੀ ਕਿ ਇਹਨਾਂ ਹਲਕਿਆਂ ਦੇ ਵਿੱਚ ਜਿੱਥੇ ਓਬੀਸੀ ਭਾਈਚਾਰੇ ਨੂੰ ਰਿਜ਼ਰਵੇਸ਼ਨ ਮਿਲੀ ਹੈ, ਓਬੀਸੀ ਭਾਈਚਾਰਾ ਰਾਜਨੀਤਿਕ ਤੌਰ ਦੇ ਉੱਤੇ ਸੰਗਠਿਤ ਹੋਇਆ।
ਦਸ ਮਈ ਨੂੰ ਮੋਗਾ ਜ਼ਿਲ੍ਹਾ ਦੇ ਕਸਬਾ ਨਿਹਾਲ ਸਿੰਘ ਵਾਲਾ ਵਿਖੇ ਐਸਸੀ ਤੇ ਓਬੀਸੀ ਭਾਈਚਾਰੇ ਦਾ ਵੱਡਾ ਇਕੱਠ ਆ ਜਿਹੜਾ ਉਹ ਹੋਣ ਜਾ ਰਿਹਾ ਹੈਗਾ। ਅ, ਕਾਫੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਸ ਨੂੰ ਡੀਲ ਕਰ ਰਹੀਆਂ ਤੇ ਇਧਰੋਂ ਨਿਹਾਲ ਸਿੰਘ ਵਾਲਾ ਤੋਂ Deep Hospital and Poison Treatment Centre, ਇੱਥੋਂ ਡਾਕਟਰ ਸਾਹਿਬ ਡਾਕਟਰ ਹਰਗੁਰ ਪ੍ਰਤਾਪ ਜੀ ਹੈ ਜਿਹੜੇ, ਇਧਰੋਂ ਉਹ ਇਸ ਜੋ ਵੀ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਾ ਰਿਹਾ ਹੈਗਾ ਇਸ ਦਾ ਜਿਹੜਾ ਉਹ ਤਿਆਰੀ ਕਰ ਰਹੇ ਹੈਗੇ ਆ। ਤਿਆਰੀ ਕਿਸ ਤਰ੍ਹਾਂ ਦੀ ਆ, ਉਹ ਪ੍ਰੋਗਰਾਮ ਕੀ ਹੈਗਾ, ਪ੍ਰੋਗਰਾਮ ਦੇ ਮਸਲੇ ਕੀ ਹੈਗੇ ਆ, ਕਿਹੜੀਆਂ ਗੱਲਾਂ ਨੂੰ ਉਸ ਪ੍ਰੋਗਰਾਮ ਦੇ ਵਿੱਚ ਉਭਾਰਿਆ ਜਾਊਗਾ, ਤਮਾਮ ਸਵਾਲ ਨੇ। ਸਾਡੇ ਨਾਲ ਡਾਕਟਰ ਹਰਗੁਰ ਪ੍ਰਤਾਪ ਜੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਸਵਾਗਤ ਹੈ ਪੱਤਰਕਾਰ ਸਾਹਿਬ, ਮੌੜ ਸਾਹਿਬ, ਤੇ ਤੁਹਾਡੇ ਮਾਧਿਅਮ ਰਾਹੀਂ ਸਮੂਹ ਪੰਜਾਬੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਦਸ ਤਰੀਕ ਨੂੰ ਆ ਜਿਹੜਾ ਅ, ਤੁਹਾਡੇ ਹੀ ਕਸਬੇ ਦੇ ਵਿੱਚ ਨਿਹਾਲ ਸਿੰਘ ਵਾਲਾ ਵਿੱਚ ਤਾਂ ਪ੍ਰੋਗਰਾਮ ਆ ਜਿਹੜਾ ਤੁਸੀਂ ਆਰਗੇਨਾਈਜ਼ ਕਰ ਰਹੇ ਹੈਗੇ ਆ, ਇਸ ਪ੍ਰੋਗਰਾਮ ਦੇ ਦੌਰਾਨ ਆ ਜਿਹੜਾ ਕਿਹੜੇ-ਕਿਹੜੇ ਮੁੱਖ ਮੰਗਾਂ ਮਸਲੇ ਆ ਜਿਹੜੇ ਤੁਸੀਂ ਉਭਾਰ ਰਹੇ ਹੈਗੇ?
ਦੇਖੋ ਪੱਤਰਕਾਰ ਵੀਰ ਜੀ, ਦਸ ਤਰੀਕ ਨੂੰ ਪਿਛ ਰਾਸ਼ਟਰੀ ਪਿਛੜਾ ਵਰਗ ਮੋਰਚਾ ਪੰਜਾਬ ਦੀ ਤਰਫੋਂ ਪੰਜਾਬ ਦੇ ਕਸਬਾ ਨਿਹਾਲ ਸਿੰਘ ਵਾਲਾ ਵਿੱਚ ਇੱਕ ਪੰਜਾਬ ਪੱਧਰੀ ਸੈਮੀਨਾਰ ਆਯੋਜਨ ਕਰਿਆ ਜਾ ਰਿਹਾ, ਜਿਸ ਦੇ ਵਿੱਚ ਦਾਸ ਦੀ ਭੂਮਿਕਾ ਮੁੱਖ ਆਰਗੇਨਾਈਜ਼ਰ ਦੇ ਰੂਪ ਦੇ ਵਿੱਚ ਹੈ। ਮੈਂ ਅਸੀਂ ਸਥਾਨਕ ਨਿਹਾਲ ਸਿੰਘ ਵਾਲਾ ਕਸਬੇ ਦੇ ਵਿੱਚ ਜੋ ਉਹਦੀ ਤਿਆਰੀ ਹੈ, ਉਹਦੇ ਲਈ ਲਗਾਤਾਰ ਲੱਗੇ ਹੋਏ ਹਾਂ ਅਤੇ ਪੂਰਨ ਰੂਪ ਦੇ ਵਿੱਚ ਇਸ ਸੈਮੀਨਾਰ ਨੂੰ ਅਸੀਂ ਸਫਲ ਕਰਨ ਵੱਲ ਵਧਾਂਗੇ।
ਜੀ। ਅੱਛਾ, ਕੀ ਕੀ ਮੰਗਾਂ ਮਸਲੇ ਆ ਜਿਹੜੇ ਇਸ ਸੈਮੀਨਾਰ ਦੇ ਦੌਰਾਨ ਆ ਜਿਹੜੇ ਤੁਸੀਂ ਉਭਾਰਨੇ ਹੈਗੇ?
ਦੇਖੋ, ਰਾਸ਼ਟਰੀ ਪਿਛੜਾ ਵਰਗ ਮੋਰਚਾ ਜਿਹੜਾ ਕਿ ਬਾਮਸੇਫ ਨਾਲ ਜੁੜਿਆ ਹੋਇਆ, ਉਹ ਪਿਛਲੇ ਚਾਰ ਪੰਜ ਸਾਲਾਂ ਤੋਂ ਲਗਾਤਾਰ ਪੰਜਾਬ ਵਿੱਚ ਓਬੀਸੀ ਵਰਗ, ਜਿਹੜਾ ਸਾਡੇ ਤਰਖਾਨ, ਲੁਹਾਰ, ਦਰਜੀ ਭਾਈਚਾਰੇ ਨੇ, ਸਾਡੇ ਸੁਨਿਆਰ ਭਾਈਚਾਰੇ ਨੇ, ਪਰਜਾਪਤ ਭਾਈਚਾਰੇ ਨੇ, ਸੈਣ ਭਾਈਚਾਰੇ ਨੇ, ਸਾਡੇ ਹੋਰ ਓਬੀਸੀ ਭਾਈਚਾਰੇ ਨੇ, ਉਹਨਾਂ ਦੇ ਹੁਨਰਮੰਦ ਕਾਰੀਗਰਾਂ ਦੇ ਮੰਗਾਂ ਮਸਲਿਆਂ ਨੂੰ ਉਭਾਰ ਰਿਹਾ। ਪੰਜਾਬ ਵਿੱਚ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੈ, ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੈ। ਨੰਬਰ ਦੂਜੇ ਨੰਬਰ ਦੇ ਉੱਤੇ ਮੁੱਦਾ, ਪੰਜਾਬ ਵਿੱਚ ਜਾਤੀ ਜਨਗਣਨਾ ਨੂੰ ਕੋਈ ਵੀ ਬੰਦਾ ਮੁੱਦਾ ਨਹੀਂ ਬਣਾਉਂਦਾ, ਕੋਈ ਵੀ ਪਾਰਟੀ ਮੁੱਦਾ ਨਹੀਂ ਬਣਾਉਂਦੀ, ਇਹ ਵੀ ਇੱਕ ਪ੍ਰਮੁੱਖ ਮੁੱਦਾ। ਜਾਤੀ ਜਨਗਣਨਾ ਜਨਗਣਨਾ ਪੰਜਾਬ ਵਿੱਚ ਹੋਵੇ, ਪੰਜਾਬ ਵਿੱਚ ਮੰਡਲ ਕਮਿਸ਼ਨ ਲਾਗੂ ਹੋਵੇ, ਓਬੀਸੀ ਭਾਈਚਾਰਿਆਂ ਦੇ ਹੱਕ ਅਧਿਕਾਰ ਲਾਗੂ ਹੋਣ, ਓਬੀਸੀ ਭਾਈਚਾਰਿਆਂ ਨੂੰ ਰਿਜ਼ਰਵੇਸ਼ਨ ਵੀ ਮਿਲੇ, ਰਿਪਰੈਜ਼ੈਂਟੇਸ਼ਨ ਵੀ ਮਿਲੇ, ਐਮਐਲਏ ਐਮਪੀ ਦੀਆਂ ਸੀਟਾਂ ਦੇ ਵਿੱਚ ਵੀ ਇਹਨਾਂ ਦੇ ਰਾਖਵਾਂ ਕੋਟਾ ਹੋਵੇ। ਇਸ ਲਈ ਵੀ ਇਹ ਸੈਮੀਨਾਰ ਆ ਜਿਹੜਾ ਮੁੱਦੇ ਨੂੰ ਉਭਾਰੂਗਾ। ਇਸ ਪ੍ਰਕਾਰ ਹੀ ਹੋਰ ਓਬੀਸੀ ਭਾਈਚਾਰਿਆਂ ਦੇ ਜਿਹੜੇ ਮੁੱਦੇ ਨੇ ਪੜ੍ਹਾਈ ਸੰਬੰਧੀ, ਨੌਕਰੀਆਂ ਸੰਬੰਧੀ, ਉਹਨਾਂ ਨੂੰ ਵੀ ਇਸ ਮੁੱਦ ਸੈਮੀਨਾਰ ਵਿੱਚ ਉਭਾਰਿਆ ਜਾਊਗਾ।
ਅੱਛਾ ਡਾਕਟਰ ਸਾਹਿਬ, ਜੇਕਰ ਦੇਖੀਏ ਤਾਂ ਤੁਸੀਂ ਜਾਤੀ ਆਧਾਰਿਤ ਜਨਗਣਨਾ ਦੀ ਗੱਲ ਕੀਤੀ ਹੈਗੀ ਆ। ਲੰਬੇ ਸਮੇਂ ਤੋਂ ਕਾਂਗਰਸ ਇਸ ਮੁੱਦੇ ਨੂੰ ਆ ਜਿਹੜੀ ਉਹ ਉਭਾਰ ਰਹੀ ਹੈਗੀ ਆ, ਰਾਹੁਲ ਗਾਂਧੀ ਸਾਹਿਬ ਉਭਾਰ ਰਹੇ ਹੈਗੇ ਆ, ਤੇ ਆ ਹੁਣੀ ਪਿਛਲੇ ਦਿਨੀ ਆ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਹ ਗੱਲ ਆਖੀ ਗਈ ਕਿ ਅਸੀਂ ਜਾਤੀ ਆਧਾਰਿਤ ਜਨਗਣਨਾ ਜਿਹੜੀ ਉਹ ਕਰਾ ਰਹੇ ਹੈਗੇ ਆ। ਜਦੋਂ ਐਲਾਨ ਹੋ ਚੁੱਕਿਆ ਹੈਗਾ, ਫਿਰ ਵੀ ਅਜਿਹੇ ਪ੍ਰੋਗਰਾਮ ਤੁਹਾਨੂੰ ਨਹੀਂ ਲੱਗਦਾ ਵੀ ਦੁਬਾਰਾ ਤੋਂ ਇਹ ਮੰਗ, ਜਦੋਂ ਸਰਕਾਰ ਮੰਨ ਤਾਂ ਰਹੀ ਹੈਗੀ ਆ?
ਦੇਖੋ ਮੌੜ ਸਾਹਿਬ, ਜਿਹੜੀ ਤੁਸੀਂ ਗੱਲ ਕਹੀ ਹੈ ਵੀ ਰਾਹੁਲ ਗਾਂਧੀ ਨੇ ਇਹ ਮੁੱਦਾ ਉਭਾਰਿਆ, ਫਿਰ ਨਰਿੰਦਰ ਮੋਦੀ ਨੇ ਉਭਾਰਿਆ, ਹੁਣ ਤੁਸੀਂ ਉਭਾਰ ਰਹੇ ਹੋ, ਇਹ ਕ੍ਰੋਨੋਲੋਜੀ ਗਲਤ ਹੈ।
ਜੀ।
ਸਭ ਤੋਂ ਪਹਿਲਾਂ ਇਸ ਮੁੱਦੇ ਨੂੰ ਬਹੁਜਨ ਸਮਾਜ ਦੀਆਂ, ਅੰਬੇਦਕਰਵਾਦੀ ਸਮਾਜ ਦੀਆਂ ਸੰਸਥਾਵਾਂ ਨੇ ਉਭਾਰਿਆ। ਉਹਨਾਂ ਨੇ ਪੰਜਾਬ ਪੱਧਰ ਤੇ, ਦੇਸ਼ ਪੱਧਰ ਦੇ ਉੱਤੇ, ਈਵਨ ਕਿ ਸੰਸਾਰ ਪੱਧਰ ਦੇ ਉੱਤੇ ਜਾਤੀ ਜਨਗਣਨਾ ਜਨਗਣਨਾ ਦਾ ਮੁੱਦਾ ਭਾਰਤ ਦੇ ਵਿੱਚ ਕਰਾਏ ਜਾਣ ਨੂੰ ਉਭਾਰਿਆ। ਉਸੇ ਨੂੰ ਚੱਕਿਆ ਕਾਂਗਰਸ ਪਾਰਟੀ ਨੇ, ਉਸੇ ਨੂੰ ਚੱਕਿਆ ਸਮਾਜਵਾਦੀ ਪਾਰਟੀ ਨੇ, ਉਸੇ ਨੂੰ ਚੱਕਿਆ ਨਿਤਿਸ਼ ਕੁਮਾਰ ਨੇ, ਲਾਲੂ ਯਾਦਵ ਨੇ।
ਹੂੰ ਹੂੰ
ਜਦੋਂ ਨਿਤਿਸ਼ ਕੁਮਾਰ, ਲਾਲੂ ਯਾਦਵ, ਸਟਾਲਿਨ, ਜਦੋਂ ਮਮਤਾ ਬੈਨਰਜੀ, ਜਦੋਂ ਕਾਂਗਰਸ ਨੇ ਇਸ ਮਸਲੇ ਨੂੰ ਚੱਕ ਲਿਆ, ਰਾਹੁਲ ਗਾਂਧੀ ਨੇ ਚੱਕ ਲਿਆ, ਤਾਂ ਮਜਬੂਰੀ ਵਸ ਰਜੀ ਜਿਹੜਾ ਨਰਿੰਦਰ ਮੋਦੀ ਦੀ ਸਰਕਾਰ ਹੈ, ਇਹਨੂੰ ਇਹ ਮਸਲਾ ਚੱਕਣਾ ਪਿਆ।
ਜੀ
ਤੇ ਇਹ ਨਹੀਂ ਹੈ ਵੀ ਅਸੀਂ ਇਸ ਮਸਲੇ ਨੂੰ ਬਾਅਦ ਦੇ ਵਿੱਚ ਚੱਕ ਰਹੇ ਹਾਂ, ਇਹ ਮਸਲਾ ਪਹਿਲੇ ਪਿਛਲੇ ਵੀਹ ਸਾਲਾਂ ਤੋਂ ਲਗਾਤਾਰ ਚੱਕਿਆ ਜਾ ਰਿਹਾ ਹੈਗਾ ਤੇ ਲਗਾਤਾਰ ਭਾਰਤ ਦੇ ਵਿੱਚ ਮੰਡਲ ਕਮਿਸ਼ਨ ਦੇ ਲਈ ਸੰਘਰਸ਼ ਹੋ ਰਹੇ ਨੇ।
ਜੀ
ਮੰਡਲ ਕਮਿਸ਼ਨ ਤੋਂ ਵੀ ਅੱਗੇ ਜਾਤ ਆਧਾਰਿਤ ਜਨਗਣਨਾ ਤੇ ਜਨਗਣਨਾ ਆਧਾਰਿਤ ਰਿਪਰੈਜ਼ੈਂਟੇਸ਼ਨ ਐਂਡ ਰਿਜ਼ਰਵੇਸ਼ਨ ਦੀ ਗੱਲ ਚੱਲ ਰਹੀ ਹੈਗੀ ਤੇ ਇਹ ਗੱਲ ਹੁਣ ਤੁਰਨੀ ਸ਼ੁਰੂ ਹੋ ਗਈ ਹੈ ਪੰਜਾਬ ਭਾਰਤ ਦੇ ਵਿੱਚ। ਭਾਰਤ ਤੋਂ ਅੱਗੇ ਪੰਜਾਬ ਹੈ ਜਿਹੜਾ ਸਭ ਤੋਂ ਪਿਛੜਿਆ ਹੋਇਆ ਇਸ ਮਾਮਲੇ ਦੇ ਵਿੱਚ, ਤਾਂ ਉੱਥੇ ਵੀ ਇਹ ਗੱਲ ਇਹ ਹੁਣ ਫੈਸਲਾਕੁਨ ਤਰੀਕੇ ਦੇ ਨਾਲ ਤੁਰੂਗੀ।
ਜੀ। ਅੱਛਾ ਡਾਕਟਰ ਸਾਹਿਬ, ਆਪਾਂ ਜੇਕਰ ਦੇਖੀਏ ਤਾਂ ਜੋ ਇਹ ਓਬੀਸੀ ਭਾਈਚਾਰਾ ਹੈਗਾ, ਅਦਰ ਬੈਕਵਰਡ ਕਲਾਸ, ਜਿਸ ਦੇ ਵਿੱਚ ਕਈ ਕਾਸਟਾਂ ਆਉਂਦੀਆਂ ਹੈਗੀਆਂ, ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਜਿਸ ਪੱਧਰ ਦੀ ਪ੍ਰਤੀਨਿਧਤਾ ਜਾਂ ਰਿਜ਼ਰਵੇਸ਼ਨ ਆ ਜਿਹੜੀ ਉਹ ਐਸਸੀ ਭਾਈਚਾਰੇ ਨੂੰ ਮਿਲੀ ਹੈਗੀ, ਉਹ ਇਹਨਾਂ ਨੂੰ ਨਹੀਂ ਮਿਲੀਗੀ? ਪਰ ਇੱਕ ਗੱਲ ਇਹ ਵੀ ਹੈਗੀ, ਕਿਤੇ ਨਾ ਕਿਤੇ ਐਸਸੀ ਭਾਈਚਾਰਾ ਆਪਣੇ ਆਪ ਨੂੰ ਆ ਜਿਹੜਾ ਰਿਜ਼ਰਵੇਸ਼ਨ ਦੇ ਮਾਮਲੇ ਦੇ ਵਿੱਚ ਏਕਤਾ ਦਿਖਾ ਗਿਆ। ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਕਿ ਇਸ ਭਾਈਚਾਰੇ ਨੇ ਜਿਹੜਾ ਨਾ ਤਾਂ ਇਹ ਉੱਪਰ ਵਾਲਿਆਂ ਨਾਲ ਰਲ ਸਕਿਆ ਗਾ, ਜਨਰਲ ਤਬਕੇ ਤੀਕ ਪਹੁੰਚ ਕਰ ਸਕਿਆ, ਤੇ ਨਾ ਹੀ ਪਿੱਛੇ ਐਸਸੀ ਭਾਈਚਾਰੇ ਦੇ ਨਾਲ ਰਲ ਸਕਿਆ ਹੈਗਾ? ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਇਹ ਆਪਦੀ ਗੱਲ ਉਭਾਰਨ ਦੇ ਵਿੱਚ ਪਹਿਲਾਂ ਕਮਜ਼ੋਰ ਰਿਹਾ ਹੈਗਾ ਇਹ ਭਾਈਚਾਰਾ?
ਦੇਖੋ, ਓਬੀਸੀ ਭਾਈਚਾਰਿਆਂ ਨੂੰ ਪੰਜਾਬ ਵਿੱਚ ਵਰਗਲਾਇਆ ਗਿਆ, ਕਾਂਗਰਸ ਪਾਰਟੀ ਦੁਆਰਾ ਵੀ ਵਰਗਲਾਇਆ ਗਿਆ, ਅਕਾਲੀ ਦਲ ਦੁਆਰਾ ਵੀ ਵਰਗਲਾਇਆ ਗਿਆ, ਕਾਮਰੇਡਾਂ ਦੁਆਰਾ ਵੀ ਵਰਗਲਾਇਆ ਗਿਆ, ਬਹੁਜਨ ਸਮਾਜ ਦੀਆਂ ਜਥੇਬੰਦੀਆਂ ਦੁਆਰਾ ਵੀ ਪਹਿਲਾਂ ਵਰਗਲਾਇਆ ਗਿਆ ਤੇ ਭਾਜਪਾ ਦੁਆਰਾ ਵੀ ਤੇ ਆਮ ਆਦਮੀ ਪਾਰਟੀ ਦੁਆਰਾ ਵੀ, ਸਾਰਿਆਂ ਨੇ ਹੀ ਓਬੀਸੀ ਭਾਈਚਾਰੇ ਨੂੰ ਵਰਗਲਾਇਆ। ਫਿਰ ਸਾਰੇ ਡੇਰਿਆਂ ਨੇ ਓਬੀਸੀ ਭਾਈਚਾਰੇ ਨੂੰ ਵਰਗਲਾਇਆ। ਫਿਰ ਜਿੰਨੇ ਵੀ ਸਾਡੇ ਵਿਦਵਾਨ ਨੇ ਪੰਜਾਬ ਪੱਖੀ ਜਾਂ ਰਾਸ਼ਟਰ ਪੱਖੀ, ਅਖੌਤੀ ਜਾਂ ਸੱਚੇ ਮੁੱਚੇ, ਉਹਨਾਂ ਨੇ ਵੀ ਓਬੀਸੀ ਭਾਈਚਾਰੇ ਨੂੰ ਵਰਗਲਾਇਆ ਵੀ ਤੁਹਾਨੂੰ ਮੰਡਲ ਕਮਿਸ਼ਨ ਦੀ ਕੀ ਲੋੜ ਹੈ, ਤੁਹਾਨੂੰ ਰਿਪਰੈਜ਼ੈਂਟੇਸ਼ਨ ਦੀ ਕੀ ਲੋੜ ਹੈ, ਤੁਹਾਨੂੰ ਰਿਜ਼ਰਵੇਸ਼ਨ ਦੀ ਕੀ ਲੋੜ ਹੈ। ਪਰੰਤੂ ਜਦੋਂ ਤੁਸੀਂ ਤਾਮਿਲਨਾਡੂ 'ਚ ਦੇਖੋਗੇ, ਤਾਮਿਲਨਾਡੂ ਦੇ ਵਿੱਚ ਉਣਾਸਠ ਪਰਸੈਂਟ ਰਿਜ਼ਰਵੇਸ਼ਨ ਹੈ ਓਬੀਸੀ ਭਾਈਚਾਰੇ ਨੂੰ ਲੈ ਕੇ ਤੇ ਐਸਸੀ ਭਾਈਚਾਰੇ ਨੂੰ ਲੈ ਕੇ। ਕਰਨਾਟਕ ਨੇ ਹੁਣ ਪਹਿਲਾਂ ਬੱਤੀ ਪਰਸੈਂਟ ਰਿਜ਼ਰਵੇਸ਼ਨ ਸੀਗੀ ਓਬੀਸੀ ਦੀ, ਹੁਣ ਕਰਕੇ ਹੁਣ ਇਕਵੰਜਾ ਪਰਸੈਂਟ ਕਰਨ ਲਈ ਮਤਾ ਪਾਸ ਕੀਤਾ ਹੈਗਾ। ਇਸੇ ਪ੍ਰਕਾਰ ਹੀ ਯੂਪੀ, ਬਿਹਾਰ, ਛੱਤੀਸਗੜ੍ਹ, ਮੱਧ ਪ੍ਰਦੇਸ਼, ਰਾਜਸਥਾਨ, ਦਿੱਲੀ, ਹਰਿਆਣਾ ਦੇ ਵਿੱਚ ਓਬੀਸੀ ਭਾਈਚਾਰੇ ਨੂੰ ਸਤਾਈ ਪਰਸੈਂਟ ਤੱਕ ਰਿਜ਼ਰਵੇਸ਼ਨ ਹੈਗੀ ਆ। ਜਦੋਂ ਓਬੀਸੀ ਭਾਈਚਾਰੇ ਨੂੰ ਇੰਨੀ ਰਿਜ਼ਰਵੇਸ਼ਨ ਹੈ ਤਾਂ ਡਾਕਟਰਾਂ ਦੀਆਂ ਪੋਸਟਾਂ ਦੇ ਵਿੱਚ, ਡਾਕਟਰਾਂ ਦੀ ਪੜ੍ਹਾਈ ਦੇ ਵਿੱਚ, ਇੰਜੀਨੀਅਰਾਂ ਦੀਆਂ ਪੋਸਟਾਂ 'ਚ, ਇੰਜੀਨੀਅਰਾਂ ਦੀ ਪੜ੍ਹਾਈ 'ਚ, ਵਕੀਲਾਂ ਦੀਆਂ ਪੋਸਟਾਂ 'ਚ, ਵਕੀਲਾਂ ਦੀ ਪੜ੍ਹਾਈ 'ਚ, ਜੱਜਾਂ ਦੀਆਂ ਪੋਸਟਾਂ 'ਚ, ਜੱਜਾਂ ਦੀ ਪੜ੍ਹਾਈ 'ਚ, ਡੀਸੀ ਦੀਆਂ ਪੋਸਟਾਂ 'ਚ, ਡੀਸੀ ਦੀ ਪੜ੍ਹਾਈ 'ਚ ਉਨੀ ਬੰਦਿਆਂ ਨੂੰ ਮਿਕਦਾਰ ਦੇ ਨਾਲ ਰਿਪਰੈਜ਼ੈਂਟੇਸ਼ਨ ਮਿਲਦੀ ਹੈ, ਰਿਜ਼ਰਵੇਸ਼ਨ ਮਿਲਦੀ ਹੈ। ਉਹਦੇ ਕਰਕੇ ਜਿਹੜਾ ਸਾਡਾ ਉਸ ਉਹਨਾਂ ਇਲਾਕਿਆਂ ਦਾ ਓਬੀਸੀ ਭਾਈਚਾਰਾ ਉਹ ਸੁਦ੍ਰਿੜ ਹੁੰਦਾ। ਅਸੀਂ ਦੇਖਦੇ ਹਾਂ ਲਾਲੂ ਪ੍ਰਸਾਦ ਯਾਦਵ ਜੀ ਕੌਣ ਨੇ? ਓਬੀਸੀ ਭਾਈਚਾਰੇ ਚੋਂ ਨੇ। ਜਿਹੜਾ ਸਟਾਲਿਨ ਜੀ ਨੇ ਤਾਮਿਲਨਾਡੂ ਦੇ, ਉਹ ਕੌਣ ਨੇ? ਓਬੀਸੀ ਭਾਈਚਾਰੇ ਚੋਂ ਨੇ। ਨਿਤਿਸ਼ ਕੁਮਾਰ ਜੀ ਕੌਣ ਹੈ? ਓਬੀਸੀ ਭਾਈਚਾਰੇ ਚੋਂ ਹੈ। ਬੀਜੇਪੀ ਦਾ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਕੌਣ ਹੈ? ਓਬੀਸੀ ਭਾਈਚਾਰੇ ਚੋਂ ਹੈ। ਬੀਜੇਪੀ ਦਾ ਯੂਪੀ ਦੇ ਵਿੱਚ ਉਪ ਮੁੱਖ ਮੰਤਰੀ ਕੌਣ ਹੈ? ਓਬੀਸੀ ਭਾਈਚਾਰੇ ਚੋਂ ਹੈ। ਬੀਜੇਪੀ ਦਾ ਹਰਿਆਣੇ ਦੇ ਵਿੱਚ ਮੁੱਖ ਮੰਤਰੀ ਕੌਣ ਹੈ? ਸੈਣੀ ਨਾਇਬ ਸਿੰਘ, ਉਹ ਵੀ ਓਬੀਸੀ ਭਾਈਚਾਰੇ ਚੋਂ ਹੈ। ਯਾਨੀ ਕਿ ਇਹਨਾਂ ਹਲਕਿਆਂ ਦੇ ਵਿੱਚ ਜਿੱਥੇ ਓਬੀਸੀ ਭਾਈਚਾਰੇ ਨੂੰ ਰਿਜ਼ਰਵੇਸ਼ਨ ਮਿਲੀ ਹੈ, ਓਬੀਸੀ ਭਾਈਚਾਰਾ ਰਾਜਨੀਤਿਕ ਤੌਰ ਦੇ ਉੱਤੇ ਸੰਗਠਿਤ ਹੋਇਆ ਤੇ ਮਜ਼ਬੂਤ ਹੋਇਆ। ਇੱਥੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਓਬੀਸੀ ਭਾਈਚਾਰਾ ਰਾਜਨੀਤਿਕ ਤੌਰ ਦੇ ਉੱਤੇ ਸੰਗਠਿਤ ਨਾ ਹੋਵੇ, ਮਜ਼ਬੂਤ ਨਾ ਹੋਵੇ, ਇਸ ਲਈ ਇਹਨੂੰ ਭੰਬਲ ਭੂਸੇ 'ਚ ਖੜਾ ਪਾਈ ਰੱਖਣਾ ਚਾਹੁੰਦੇ ਆ ਸਾਰੀਆਂ ਵੋਟ ਬਟੋਰੂ ਪਾਰਟੀਆਂ ਤੇ ਗੈਰ ਵੋਟ ਵੋਟ ਬਟੋਰੂ ਪਾਰਟੀਆਂ। ਦੋਨੇ ਤਰ੍ਹਾਂ ਦੀਆਂ ਪਾਰਟੀਆਂ ਹੀ ਓਬੀਸੀ ਭਾਈਚਾਰੇ ਨੂੰ ਭੰਬਲ ਭੂਸੇ 'ਚ ਪਾ ਕੇ ਰੱਖਣਾ ਚਾਹੁੰਦੀਆਂ। ਹੁਣ ਓਬੀਸੀ ਭਾਈਚਾਰਾ ਜਾਗਰੂਕ ਹੋ ਰਿਹਾ। ਸਾਡਾ ਤਰਖਾਣ ਭਾਈਚਾਰਾ, ਲੁਹਾਰ ਭਾਈਚਾਰਾ, ਸਾਡਾ ਪਰਜਾਪਤ ਭਾਈਚਾਰਾ, ਸਾਡਾ ਦਰਜੀ ਭਾਈਚਾਰਾ, ਸਾਡਾ ਘੁਮਿਆਰ ਭਾਈਚਾਰਾ, ਸਾਡਾ ਝਿਓਰ ਭਾਈਚਾਰਾ, ਇਹ ਤੇ ਹੋਰ ਬਹੁਤ ਸਾਰੇ ਓਬੀਸੀ ਭਾਈਚਾਰੇ ਨੇ ਜਿਹੜੇ ਜਦੋਂ ਇਹ ਸੰਗਠਿਤ ਹੋ ਜਾਣਗੇ ਤਾਂ ਪੰਜਾਬ ਦੇ ਵਿੱਚ ਇਹਨਾਂ ਦੀ ਕੁੱਲ ਆਬਾਦੀ ਪੰਜਾਹ ਪਰਸੈਂਟ ਤੱਕ ਜਾ ਸਕਦੀ ਹੈ। ਤੇ ਇਹ ਤਾਂ ਸਰਕਾਰਾਂ ਬਣਾਉਣ ਦੇ ਵਿੱਚ ਵੀ ਜਾ ਸਕਦੇ ਆ, ਸਰਕਾਰਾਂ ਤੋੜਨ ਦੇ ਵਿੱਚ ਵੀ, ਸਰਕਾਰਾਂ ਡੇਗਣ 'ਚ ਵੀ। ਤੇ ਜੇ ਓਬੀਸੀ ਭਾਈਚਾਰੇ ਨੂੰ ਆਪਦੀ ਪਾਵਰ ਦਾ ਪਤਾ ਲੱਗ ਜੇ, ਫਿਰ ਤਾਂ ਹੇਠਲੀ ਉੱਤੇ ਹੋ ਜਾਊਗੀ,
ਜੀ
ਤੇ ਹੇਠਲੀ ਉੱਤੇ ਹੀ ਨਹੀਂ ਹੋਣ ਦੇਣਾ ਚਾਹੁੰਦੇ।
ਜੀ ਸਰ, ਡਾਕਟਰ ਸਾਹਿਬ, ਜੇਕਰ ਦੇਖੀਏ ਤਾਂ ਤੁਹਾਡਾ ਪ੍ਰੋਪਰ ਸੈਂਟਰ ਹੈਗਾ, ਕਾਫੀ ਸਾਰੇ ਮਰੀਜ਼ ਆ ਜਿਹੜੇ ਇੱਥੇ ਗੰਭੀਰ ਤੌਰ ਦੇ ਉੱਤੇ ਆਉਂਦੇ ਹੈਗੇ ਆ, ਦਵਾਈ ਚੜੀ ਪੀਤੀ ਵਾਲਿਆਂ ਦਾ ਤੁਸੀਂ ਇਲਾਜ ਕਰਦੇ ਹੋ, ਐਮਰਜੈਂਸੀ ਕੇਸ ਜਿਹੜੇ ਵਾਧੂ ਆਉਂਦੇ ਹੈਗੇ ਆ, ਕਿਵੇਂ ਮੈਨੇਜ ਕਰਦੇ ਹੋ? ਦੂਜੇ ਪਾਸੇ ਇਸ ਤਰੀਕੇ ਦੇ ਨਾਲ ਤੁਸੀਂ ਇਹ ਕੰਮ ਕਰ ਰਹੇ ਹੋ, ਸੋਸ਼ਲ ਵਰਕ ਕਰ ਰਹੇ ਹੋ, ਕਿਵੇਂ ਮੈਨੇਜ ਕਰਦੇ ਹੋ ਨਾਲੇ ਇਹ ਸੈਂਟਰ ਚਲਾਉਣਾ ਜਾਂ ਦੂਸਰੇ ਪਾਸੇ ਇਹ ਵੀ ਕਰਨਾ?
ਦੇਖੋ ਪੱਤਰਕਾਰ ਸਾਹਿਬ, ਜਦੋਂ ਆਪਾਂ ਮਰੀਜ਼ ਦੇਖਣੇ ਨੇ ਤੇ ਨਾਲ ਆਪਾਂ ਨੇ ਕੋਈ ਨਾ ਕੋਈ ਹੋਰ ਕੰਮ ਕਰਨਾ, ਮੰਨ ਲਓ ਕੋਈ ਬਿਜ਼ਨਸ ਹੀ ਕਰਨਾ, ਤਾਂ ਵੀ ਤਾਂ ਆਪਾਂ ਕਰਦੇ ਹੀ ਹਾਂ।
ਹੂੰ ਹੂੰ ਜੀ
ਮੰਨ ਲਓ ਆਪਾਂ ਪਰਿਵਾਰਕ ਵਿਆਹ ਸ਼ਾਦੀਆਂ ਅਟੈਂਡ ਕਰਨੀਆਂ, ਤਾਂ ਵੀ ਤਾਂ ਆਪਾਂ ਕਰਦੇ ਹੀ ਹਾਂ।
ਹੂੰ
ਮੈਂ ਵਿਆਹ ਸ਼ਾਦੀਆਂ ਅਟੈਂਡ ਨਹੀਂ ਕਰਦਾ, ਮਰਨੇ ਪਰਨੇ ਭੋਗ ਵਗੈਰਾ ਬਹੁਤ ਘੱਟ ਜਾਂਦਾ।
ਹੂੰ
ਜਿਹੜਾ ਉੱਥੇ ਟਾਈਮ ਮੇਰਾ ਬਚ ਜਾਂਦਾ ਅਖੌਤੀ ਸਮਾਜਿਕ ਕੰਮਾਂ ਦੇ ਵਿੱਚੋਂ, ਉਹਨੂੰ ਮੈਂ ਸੱਚੀ ਮੁੱਚੀ ਦੇ ਸਮਾਜਿਕ ਕੰਮਾਂ ਦੇ ਵਿੱਚ ਲਾ ਦਿੰਦਾ।
ਹੂੰ ਹੂੰ
ਸੱਚੀ ਮੁੱਚੀ ਦੇ ਸਮਾਜਿਕ ਕੰਮ ਕੀ ਨੇ? ਜਿਹੜੇ ਆਹ ਉਸ ਤਰ੍ਹਾਂ ਦੇ ਕੰਮ, ਅਣਗੌਲੇ ਕੰਮ ਤੇ ਜਿਨ੍ਹਾਂ ਨੂੰ ਨਿਗੁਣਾ ਸਮਝਿਆ ਜਾਂਦਾ। ਹੁਣ ਓਬੀਸੀ ਭਾਈਚਾਰੇ ਨੂੰ ਕੀ ਸਮਝਿਆ ਜਾਂਦਾ? ਨਿਗੁਣਾ। ਓਬੀਸੀ ਭਾਈਚਾਰੇ ਦਾ ਸਪੀਕਰ ਹੈ ਤੇ ਸਪੀਕਰ ਨੂੰ ਕਿਹਾ ਕੀ ਜਾਂਦਾ?
ਹੂੰ
ਗੁੱਲੀਘੜ।
ਹੂੰ ਜੀ
ਕਿੰਨੀ ਬੇਇੱਜ਼ਤੀ ਹੈ, ਕਿੰਨੀ ਬੇਇੱਜ਼ਤੀ ਵਾਲੀ ਗੱਲ ਹੈ। ਜਿਹੜਾ ਰਾਸ਼ਟਰਪਤੀ ਦਾ ਰਿਸ਼ਤੇਦਾਰ ਹੈ ਗਿਆਨੀ ਜੈਲ ਸਿੰਘ ਦਾ, ਉਹਨੂੰ ਇੱਕ ਨਵਾਂ ਬਣਿਆ ਮੁੰਡੂ ਜਾ ਐਮਐਲਏ, ਉਹ ਕੀ ਕਹਿੰਦਾ?
ਹੂੰ
ਗੁੱਲੀਘੜ। ਆਹੀ ਹੋਇਆ ਸੀ ਨਾ, ਕਿੰਨੇ ਵਾਰੀ ਕਹਿ ਚੁੱਕੇ ਆ, ਦੋ ਤਿੰਨ ਵਾਰੀ ਕਹਿ ਚੁੱਕੇ ਆ।
ਜੀ ਹੂੰ
ਤੇ ਉਹ ਜਿਹੜੀ ਇਹ ਮਾਨਸਿਕਤਾ ਗੁੱਲੀਘੜ ਕਹਿਣ ਵਾਲੀ, ਜਿਹੜੀ ਇਹ ਮਾਨਸਿਕਤਾ ਦਲਿਤਾਂ ਨੂੰ ਗੰਦੇ ਸ਼ਬਦ ਵਰਤਣ ਵਾਲੀ, ਜਿਹੜੀ ਇਹ ਮਾਨਸਿਕਤਾ ਦਰਜੀ ਭਾਈਚਾਰੇ ਲਈ ਘਟੀਆ ਸ਼ਬਦ ਵਰਤਣ ਵਾਲੀ, ਸਾਡੇ ਘੁਮਿਆਰ ਭਾਈਚਾਰੇ ਲਈ ਘਟੀਆ ਸ਼ਬਦ ਵਰਤਣ ਵਾਲੀ, ਅਸੀਂ ਉਸ ਮਾਨਸਿਕਤਾ ਨਾਲ ਲੜਨਾ।
ਜੀ
ਤੇ ਲੜਾਂਗੇ ਕਿਵੇਂ? ਮੰਡਲ ਕਮਿਸ਼ਨ ਨੂੰ ਲਾਗੂ ਕਰਾ ਕੇ ਲੜਾਂਗੇ। ਕਿਵੇਂ? ਓਬੀਸੀ ਰਿਜ਼ਰਵੇਸ਼ਨ ਲਾਗੂ ਕਰਾ ਕੇ ਲੜਾਂਗੇ। ਕਿਵੇਂ? ਓਬੀਸੀ ਦੇ ਹੱਕ ਅਧਿਕਾਰ ਬਹਾਲ ਕਰਾ ਕੇ, ਉਹਨਾਂ ਦੀ ਰਾਜਨੀਤਿਕ ਇੱਜ਼ਤ ਪੁਗਤ ਨੂੰ ਉਹ ਅਹ, ਸ- ਸਨਮਾਨਜਨਕ ਢੰਗ ਨਾਲ ਅਹ, ਪੰਜਾਬ ਦੇ ਵਿੱਚ ਲਾਗੂ ਕਰਾ ਕੇ। ਤੇ ਲੜਾਂਗੇ ਕਿਵੇਂ? ਆਪਦੀ ਏਕਤਾ ਦੇ ਸਹਾਰੇ। ਜਦੋਂ ਓਬੀਸੀ ਭਾਈਚਾਰਾ ਇੱਕ ਹੋ ਜਾਊਗਾ, ਆਪਣੇ ਆਪ ਹੀ ਜਿਹੜੇ ਜਿਹੜੀ ਇਹ ਮਾਨਸਿਕਤਾ ਗੁੱਲੀ ਕੱਢ ਕਹਿਣ ਵਾਲੀ, ਆਪੇ ਉਹਨਾਂ ਦੀ ਜ਼ਬਾਨ ਨੂੰ ਤਾਲੇ ਲੱਗਣਗੇ।
ਜੀ।
ਜੇ ਤਾਲੇ ਨਹੀਂ ਲੱਗਣਗੇ ਤਾਂ ਫਿਰ ਜੇਲ੍ਹਾਂ ਵੀ ਹੋਣਗੀਆਂ, ਕੋਈ ਨਾ ਕੋਈ ਕਾਨੂੰਨ ਤਾਂ ਬਣੂਗਾ ਹੀ ਫਿਰ। ਤਾਂ ਮੈਂ ਇੱਥੇ ਸਾਡੇ ਰਾਮਗੜ੍ਹੀਆ ਭਾਈਚਾਰੇ ਨੂੰ ਨੀਚਾ ਨਹੀਂ ਦਿਖਾਉਣਾ ਚਾਹੁੰਦਾ ਜਾਂ ਕੋਈ ਇਦਾਂ ਦੀ ਗੱਲ ਨਹੀਂ, ਪਰ ਦੂਜੇ ਦੁਸ਼ਟ ਪਾਪੀ ਲੋਕ ਤਾਂ ਕਰਦੇ ਹੀ ਨੇ ਨਾ ਇਹ ਗੱਲਾਂ, ਉਹਨਾਂ ਦੀ ਗੱਲ ਨੂੰ ਤਾਂ ਟਿਕਣਾ ਪਊਗਾ ਨਾ।
ਜੀ, ਧੰਨਵਾਦ ਜੀ ਡਾਕਟਰ ਸਾਹਿਬ।
ਬਹੁਤ ਬਹੁਤ ਧੰਨਵਾਦ ਸਰ, ਤੋਂ ਬਹੁਤ ਤੁਹਾਡਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ।